ਤੇ ਤੇ ਨੇ ਅਗਦੇ ਆ। ਭਾਈ ਥੋੜਾ ਆ ਇੱਕ ਰਾਜ ਜੀ ਲੈ ਕੇ ਦੱਸੋ ਸਰ ਜਿਹੜੀ ਗੋਲੀ ਚੱਲੀ ਪਲਸ ਹਸਪਤਲ ਦੇ ਵਿੱਚ ਇੱਕ ਪੇਸ਼ੈਂਟ ਦਾਖਲ ਹੋਇਆ ਹਾਂ ਜੀ ਉਹਦੇ ਬਾਰੇ ਪਤਾ ਲੱਗਾ ਕਿ ਉਹਨੂੰ ਜਿਹੜੀ ਤਾਰਾਮਲਪੁਰ ਤੋਂ ਥੋੜਾ ਪਹਿਲਾਂ ਸੁਲਤਾਨਪੁਰ ਰੋਡ ਤੇ ਗੋਰੀ ਲਗੀ ਸੋ ਅਸੀਂ ਮੌਕੇ ਤੇ ਆਏ ਹਾਂ ਹਲੇ ਉਹਦਾ ਪ੍ਰੋਸੀਜਰ ਚੱਲ ਰਿਹਾ ਡਾਕਟਰ ਸਾਹਿਬ ਨੇ ਹਲੇ ਮਨਾ ਕੀਤਾ ਉਹਨੂੰ ਮਿਲਣ ਤੋਂ ਤੇ ਹੋਰ 10-15 ਮਿੰਟ ਤੱਕ ਉਹਦੇ ਪ੍ਰੋਸੀਜਰ ਖਤਮ ਹੋ ਜਾਗਾ ਫਿਰ ਆਪਾਂ ਕੁਝ ਨੌਜਵਾਨ ਦਾ ਕੀ ਨਾਮ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਅਰਮਾਨ ਅਰਮਾਨ ਸੂਦ ਦਾ ਲੜਕਾ ਦਾ ਨਾਮ ਕੁਚਵਾਲਾ ੜੇ ਦਾ ਰਹਿਣ ਵਾਲਾ ਹੈ ਸਰ ਅੰਮ੍ਰਿਤ ਸਰ ਕਿਸੇ ਕੰਮ ਲਈ ਆਇਆ ਸੀ ਅਮੋ ਸਰ ਦੱਸਿਆ ਹੋਇਆ ਹੈ ਕਿ ਆਪਣੇ ਨਿੱਜੀ ਕੰਮ ਵਾਸਤੇ ਆਏ ਸੀਗੇ ਤੋਂ ਕੰਮ ਤੇ ਪਹੁੰਚੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇੱਕ ਹੰਡ ਕਿੰਨੇ ਕਿ ਨੋਜਮਾਨ ਆਏ ਜਿਨ੍ਹਾਂ ਦੇ ਵੱਲੋਂ ਫਾਇਰ ਕੀਤਾ ਗਿਆ ਇਹ ਦੱਸ ਰਹੇ ਹੈ ਕਿ ਇੱਕੋ ਹੀ ਸੀਗਾ ਲੜਕਾ ਪਰ ਉਹ ਕਹਿ ਰਹੇ ਕਿ ਮੋਟਰਸਾਈਕਲ ਤੋਂ ਤਾਂ ਤਿੰਨ ਉਹਨਾਂ ਨੇ ਖਤਾਰੂ ਕੀਤਾ ਸੀ ਇਹ ਵੇਖੋ ਜੀ ਹਾਲੇ ਤੁਹਾਨੂੰ ਪਤਾ ਲੱਗਾ ਜਾਂ ਸਾਨੂੰ ਪਤਾ ਲੱਗਾ ਤਰਤੀਜ ਦਾ ਮੁੱਦਾ ਜੋ ਸਲੀਟ ਹੋਏਗੀ ਫਿਰ ਸਾਹਮਣੇ ਆਜੇ ਕੰਡੀਸ਼ਨ ਕਿਸ ਤਰ੍ਹਾਂ ਨੋਜਵਾਨ ਕੰਡੀਸ਼ਨ ਡਾਕਟਰ ਸਾਹਿਬ ਨੇ ਪ੍ਰੋਸੀਜਰ ਕਰ ਰਹੇ ਨੇ ਦੇਖ ਲੈ ਪਤਾ ਲੱਗਦਾ ਕਿ ਪਤਾ ਨਹੀਂ ਰੰਜੀਤ ਨਾਲ ਲੱਗ ਰਿਹਾ ਜਾਂ ਲੁੱਟਖੋ ਦਾ ਮਾਮਲਾ ਹਾਲੇ ਬੰਦਾ ਥੋੜਾ ਬਿਮਾਰ ਹੈ ਬੰਦੇ ਠੀਕ ਨਹੀਂਗਾ ਹਾਲੇ ਪਤਾ ਨਹੀਂ ਲੱਗ ਰਿਹਾ ਲੁੱਟਖੋ ਦਾ ਮਾਮਲਾ ਕੋਈ ਨੀਰ ਨਹੀਂ ਆ ਰਿਹਾ ਫਿਲਹਾਲ ਪਰ ਐਮੇ ਫਸਾਏ ਤੇ ਜੋ ਵੀ ਹਾਲਾਤ ਹੋਣਗੇ ਫਿਰ ਦੱਸਾਂਗੇ ਸਰ ਇਹ ਨੋਜਵਾਨ ਕਿੰਨੇ ਜਣੇ ਸੀ ਡਾਕਟਰ ਸਾਹਿਬ ਆ ਦੇ ਰਹੇ ਹਾਂ ਹਾਂ